ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਦੁਖੀ ਹੋ ਗਏ। ਮੈਂ ਪਰੇਸ਼ਾਨ, ਵਿਆਹ ਤੋਂ ਰੁਪਈਏ ਫੜੇ, ਮੈਂ ਮੈਂ ਕਿੱਥੋਂ ਦਊਂਗਾ ਲੋਕਾਂ ਨੂੰ, ਦੱਸੋ। ਮੈਂ ਸੋਮਵਾਰ ਨੂੰ ਸੀਪੀ ਦਫ਼ਤਰ, ਡੀਸੀ ਆਫਿਸ ਆਤਮ ਹੱਤਿਆ ਕਰੂੰ ਆਪਣੇ ਬੱਚੇ ਲੈ ਕੇ।
ਇਹਨੇ ਮੇਰੇ ਤੇ ਮੈਨੂੰ ਜੀ ਕੀਤਾ ਦਫ਼ਤਰ ਬੁਲਾ ਕੇ, ਪੈਸੇ ਮੰਗੇ ਦਸ ਲੱਖ ਰੁਪਈਆ ਦਿਓ ਪੱਪੀ ਐਮਐਲਏ ਨੇ।
ਕਿਸ ਨੇ ਮੰਗੇ?
ਹੈ ਜੀ, ਦੁਕਾਨਾਂ ਲਵਾਉਣੀਆਂ, ਮੇਲਾ ਕਰਾਉਣਾ ਤਾਂ ਮੇਰਾ ਬੰਦ ਕਰਾਊਂਗਾ, ਬੰਦ ਕਰ ਦੋ।
ਕਿਸ ਚੀਜ਼ ਦੇ ਪੈਸੇ? ਮੇਲਾ ਚਲਾਉਣ ਦਾ ਟੈਂਡਰ ਤੁਸੀਂ ਆਲਰੇਡੀ ਭਰਿਆ ਹੋਇਆ, ਫਿਰ ਪੈਸੇ ਕਿਸ ਚੀਜ਼ ਦੇ?
ਪੁੱਛੋ ਐਮਐਲਏ ਜਾ ਕੇ ਪੁੱਛੋ, ਧੱਕਾ ਕਰਦਾ, ਹਫਤਾ ਮੰਗਦਾ। ਮੈਨੂੰ ਅੱਠ ਦਿਨ ਹੋ ਗਏ ਜੀ ਕਰ ਰਹੇ ਮੈਨੂੰ। ਮੈਂ ਸਾਰੇ ਪਾਸੇ ਗਿਆ। ਕੱਲ ਮੈਂ ਨਗਰ ਨਿਗਮ ਕਮਿਸ਼ਨਰ ਹੱਥ ਜਾ ਕੇ ਬੇਨਤੀ ਕੀਤੀ ਹੈ ਵੀ ਮੇਰੀ ਪਰਚਾ ਕੱਢ ਲਓ।
ਹੁਣੇ ਥੋੜੀ ਦੇਰ ਦੇ ਵਿੱਚ ਦੇਖਿਓ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਸਾਰੇ ਇੱਥੇ ਆਣਗੇ।
ਤੇ ਫੋਨ ਕੀਤਾ ਵੀ ਅੱਜ ਗਏ ਪੱਪੀ ਕੋਲ, ਅੱਜ ਦਾਨ ਸਾਹਿਬ ਗਏ, ਚਾਰ ਦੇ ਟਾਈਮ ਤੇ ਸੀਗਾ।
ਜੀ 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 ਜੀ।
ਹਾਂਜੀ, ਤੇ ਚਾਰ ਦੇ ਬਾਅਦ ਫੋਨ ਨਹੀਂ ਚੱਕਿਆ ਉਹਨੇ।
ਫਿਰ ਕੀ ਸਿੱਟਾ ਨਿਕਲਿਆ ਜਦੋਂ ਅੱਜ ਚਾਰ ਵਜੇ ਮੀਟਿੰਗ ਹੋਈ?
ਰਾਜਨੀਤੀ ਕਰ ਰਿਹਾ ਸਾਡੇ ਨਾਲ।
ਜਿਹੜੇ ਵੀ
ਕਿਹੜਾ ਕਾਰਪੋਰੇਸ਼ਨ ਦਾ ਅਫਸਰ ਆ, ਆਵੇ ਇੱਥੇ, ਅਸੀਂ ਕਰਾਂਗੇ ਗੱਲ।
ਜੀ
ਇਹ ਰਾਮਲੀਲਾ ਕਮੇਟੀ ਨਾਲ ਪੰਗੇ ਲੈਂਦੇ ਆ।
ਵੀ ਰਾਤ ਕੋ ਕੁਛ ਹੋਰ ਹੈ, ਦਿਨ ਮੇਂ ਕੁਛ ਹੋਰ ਹੈ। ਠੀਕ ਹੈ, ਉਹ ਚੀਜ਼ ਹੈ, ਡਾਕੂ ਹੈ। ਮੈਂ ਕਹਿੰਦਾ ਮੈਂ ਨਹੀਂ ਡਰਦਾ, ਮੇਰਾ ਕਤਲ ਕਰ ਦੋ, ਮੈਨੂੰ ਪਤਾ ਪਰਚੇ ਫਸਾਊਗਾ, ਫਸਾ ਦੇ, ਮੈਨੂੰ ਕੋਈ ਪਰਵਾਹ ਨਹੀਂ। ਇਹ ਤਾਂ ਲੁੱਟ ਰਿਹਾ ਪਿਓ ਪੁੱਤ ਨਹੀਂ, ਪਿਓ ਪੁੱਤ ਲੁੱਟ ਰਿਹਾ, ਪਿਓ ਪੁੱਤ।
ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ ਮੌਜੂਦ ਹਾਂ Ludhiana ਦੇ ਦਰੇਸੀ ਮੇਲੇ ਦੇ। ਸਾਰਿਆਂ ਨਾਲੋਂ ਪਹਿਲਾਂ ਮੇਲੇ ਦੀ ਤਸਵੀਰ ਤੁਹਾਨੂੰ ਮੈਂ ਦਿਖਾ ਦਾਂਗਾ। ਇਹ ਅੰਦਰ ਦਰੇਸੀ ਗਰਾਊਂਡ ਹੈ ਜਿੱਥੇ ਮੇਲਾ ਲੱਗਾ ਹੋਇਆ ਔਰ ਜਿੱਥੇ ਰਾਮਲੀਲਾ ਹੁੰਦੀ, ਪਰ ਉਸ ਤੋਂ ਬਾਹਰ ਇੱਕ ਧਰਨਾ ਲੱਗਾ ਹੋਇਆ। ਇੱਕ ਵਿਅਕਤੀ ਜਿਸ ਦੇ ਵੱਲੋਂ ਇਸ ਦਾ ਠੇਕਾ ਲਿੱਤਾ ਹੋਇਆ, ਅਸ਼ੋਕ ਕੁਮਾਰ ਨਾਮ ਦੱਸਿਆ ਜਾ ਰਿਹਾ, ਉਸ ਦਾ ਇਹ ਕਹਿਣਾ ਵਾ ਕਿ ਮੇਰੇ ਕੋਲੋਂ ਜਿਹੜੇ ਹਲਕਾ ਸੈਂਟਰ ਦੇ ਵਿਧਾਇਕ ਹੈ ਉਹਨਾਂ ਵੱਲੋਂ ਰਿਸ਼ਵਤ ਆ ਜਿਹੜੀ ਇਸ ਮੇਲਾ ਚਲਾਉਣ ਨੂੰ ਲੈ ਕੇ ਮੰਗੀ ਗਈ ਆ, ਮੇਰੇ ਵੱਲੋਂ ਡ- ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਆ ਦਸ ਲੱਖ ਦੇ ਕਰੀਬ ਦੀ, ਅਹ ਜਿਸ ਨੂੰ ਲੈ ਕੇ ਉਹ ਤੰਗ ਨੇ, ਪਰੇਸ਼ਾਨ ਨੇ ਤੇ ਮੇਲਾ ਚਲਾਉਣਾ ਜਿਹੜਾ ਔਖਾ ਹੋ ਗਿਆ। ਅੱਠ ਦਿਨ ਹੋ ਗਏ। ਉਹਨਾਂ ਦਾ ਇਹ ਕਹਿਣਾ ਕਿ ਮੈਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਆ ਕਿ ਅੱਜ ਮੈਂ ਉਹ ਇਸ ਚੀਜ਼ ਤੋਂ ਦੁਖੀ ਹੋ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਵੱਲੋਂ ਮਿੱਟੀ ਦਾ ਤੇਲ ਵੀ ਪਾਇਆ ਗਿਆ ਆਪਣੇ ਉੱਪਰ, ਗਨੀਮਤ ਇਹ ਰਹੀ ਕਿ ਲੋਕਾਂ ਵੱਲੋਂ ਬਚਾ ਲਿੱਤਾ ਗਿਆ। ਅ, ਅ, ਹੋਰ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਕੀ ਮਾਮਲਾ ਕੀ ਆ ਔਰ ਕੀ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕਹਿਣਾ ਵਾ। ਸ਼ਖਸ ਵੱਲੋਂ ਪੈਟਰੋਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਮੌਜੂਦ ਹੈ, ਗੱਲਬਾਤ ਕਰਦੇ ਹਾਂ ਮਾਮਲਾ ਅਸਲ 'ਚ ਹੈ ਕੀ ਹੈ ਤੇ ਕਿਉਂ ਇਲਜ਼ਾਮ ਲਗਾਏ ਜਾ ਰਹੇ ਨੇ ਇਲਾਕੇ ਦੇ ਵਿਧਾਇਕ ਤੇ। ਸਰ, ਮਾਮਲਾ ਹੈ ਕੀ ਹੈ?
ਮਾਮਲਾ ਪੈਸੇ ਦਾ ਹੈ ਜੀ।
ਕੀ ਪੈਸੇ ਦਾ? ਕਿਸ
ਸੱਤਰ ਸਾਲ ਤੋਂ ਮੇਲਾ ਲੱਗਦਾ ਆ ਰਿਹਾ, ਵਿਜੇ ਬਾਲੀ ਹੈਗਾ ਆ ਵੀ ਠੇਕੇਦਾਰ ਹੈ, ਪੁਰਾਣੇ ਮੇਰੇ ਸਾਲ ਹੈ।
ਜੀ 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 ਜੀ। ਇਸ ਵਾਰ ਠੇਕਾ ਤੁਹਾਡੇ ਵੱਲੋਂ ਲਿੱਤਾ ਗਿਆ?
ਇਸ ਵੇਲੇ ਠੇਕਾ ਮੇਰੇ ਕੋਲ ਹੈ।
ਹਾਂਜੀ।
ਪਿਛਲੇ ਵਾਰ ਵੀ ਠੇਕਾ ਸੀਗਾ, ਵਿੱਚ ਸੀਗੇ ਟੈਂਕੀ ਔਰ ਦੀਪਕ ਮਾਕੜ, ਇਹ ਆਪਣੇ ਬੰਦੇ ਸੀਗੇ।
ਜੀ ਜੀ
ਉਦੋਂ ਇਹਨੇ ਕੁਛ ਨਹੀਂ ਕੀਤਾ।
ਜੀ
ਹੁਣ ਕੱਲਾ ਬਰਾਦਰੀ ਕੋਲ ਹੈ। ਇਹਨੇ ਮੇਰੇ ਤੇ ਮੈਨੂੰ ਜੀ ਕੀਤਾ ਦਫ਼ਤਰ ਬੁਲਾ ਕੇ, ਪੈਸੇ ਮੰਗੇ ਦਸ ਲੱਖ ਰੁਪਈਆ ਦਿਓ ਪੱਪੀ ਐਮਐਲਏ ਨੇ।
ਜੀ। ਕਿਸ ਨੇ ਮੰਗੇ? ਕਿਹੜੀ ਜਗ੍ਹਾ ਮੰਗੇ?
ਆਪਣੇ ਦਫ਼ਤਰ 'ਚ, ਆਪਣਾ ਦਫ਼ਤਰ ਇੱਕੋ ਨਵਾਂ ਦਫ਼ਤਰ ਹੈਗਾ ਜਿਹੜਾ ਸ਼ਿਵਾਜੀ ਨਗਰ ਕਿੱਥੇ ਹੈਗਾ?
ਕਿਹੜੇ ਵਾਲੇ? ਠੀਕ ਹੈ। ਤੇ ਕਿੰਨ- ਕਿੰਨੇ ਪੈਸਿਆਂ ਦੀ ਮੰਗ ਕੀਤੀ?
ਹਾਂਜੀ, ਮੈਂ ਗਿਆ। ਦਸ ਲੱਖ ਰੁਪਏ ਦੀ। ਮੈਂ ਹੈ ਜੀ ਦੁਕਾਨਾਂ ਲਵਾਉਣੀਆਂ, ਮੇਲਾ ਕਰਾਉਣਾ ਤਾਂ ਮੇਰਾ ਬੰਦ ਕਰਾਊਂਗਾ, ਬੰਦ ਕਰ ਦੋ।
ਕਿਸ ਚੀਜ਼ ਦੇ ਕਿਸ ਚੀਜ਼ ਦੇ ਪੈਸੇ? ਮੇਲਾ ਚਲਾਉਣ ਦਾ ਟੈਂਡਰ ਤੁਸੀਂ ਆਲਰੇਡੀ ਭਰਿਆ ਹੋਇਆ, ਫਿਰ ਪੈਸੇ ਕਿਸ ਚੀਜ਼ ਦੇ?
ਪੁੱਛੋ ਐਮਐਲਏ ਜਾ ਕੇ ਪੁੱਛੋ, ਧੱਕਾ ਕਰਦਾ, ਹਫਤਾ ਮੰਗਦਾ, ਹਫਤਾ ਮੰਗਦਾ।
ਤੁਸੀਂ ਪੁੱਛਿਆ?
ਹਾਂਜੀ, ਮੈਂ ਕਿਸ ਚੀਜ਼ ਦੇ ਪੈਸੇ ਦੇਵਾਂ, ਦੱਸੋ ਸਹੀ। ਉੱਥੋਂ ਉਹਨੇ ਇਹ ਜਾਣ ਲਾਤਾ ਚੋਰੀ ਠੱਗਿਆ ਕਰਦੇ ਸੀ, ਮੈਨੂੰ ਜਲੀਲ ਕੀਤਾ। ਹਰ ਸਾਲ ਦਿੱਤੇ ਉਹਨੇ ਪੈਸੇ, ਹਰ ਸਾਲ ਦਿੱਤੇ।
ਤੇ ਹੁਣ ਕਾਰਨ ਕੀ ਕਾਰਨ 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 ਕੀ ਰਿਹਾ ਕਿ ਜਿਹੜਾ ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ ਗਈ?
ਸਾਡੀ ਸਰਕਾਰ ਬਣੀ ਹੈ। ਮੈਨੂੰ ਅੱਠ ਦਿਨ ਹੋ ਗਏ ਜਲੀਲ ਕਰ ਰਹੇ ਮੈਨੂੰ।
ਠੀਕ ਹੈ।
ਮੈਂ ਸਾਰੇ ਪਾਸੇ ਗਿਆ। ਕੱਲ ਮੈਂ ਨਗਰ ਨਿਗਮ ਕਮਿਸ਼ਨਰ ਹੱਥ ਜਾ ਕੇ ਬੇਨਤੀ ਕੀਤੀ ਹੈ ਵੀ ਮੇਰੀ ਪਰਚਾ ਕੱਢ ਲਓ, ਵੀ ਮੈਂ ਪੱਪੀ ਨੂੰ ਪੈਸੇ ਨਹੀਂ ਦੇਣਾ, ਨਾ ਮੈਂ ਜਾਣਾ। ਠੀਕ ਹੈ ਜੀ, ਮੈਂ ਚਲਾ ਗਿਆ। ਮੈਂ ਅੱਗੇ ਕੇ ਤੁਹਾਡੇ ਕੋਲ ਆਇਆ। ਉਹ ਫਿਰ ਦਾਨਸਾ ਨਾਲ ਸੀਗੇ, ਮੈਨੂੰ ਬਾਹਰ ਕੱਢ ਦਿੱਤਾ ਉਹਨਾਂ ਨੇ ਤੇ ਕਹਿੰਦੇ ਪੱਪੀ ਨੇ ਤੁਸੀਂ ਬੈਠ ਕੇ ਸਟੱਡੀ ਕਰ ਲਓ ਤੇ ਉਹ ਪੱਪੀ ਹੱਥ ਬਾਹਰ।
ਇਹ ਗੱਲਾਂ ਵਿਜੇ ਦਾਨਵ ਨੇ ਕਹੀਆਂ?
ਇਹ ਹਾਂਜੀ
ਵਿਜੇ ਦਾਨਵ ਨੇ ਕਿਹਾ ਇਹ ਗੱਲਾਂ ਕਿ ਸੈਟਿੰਗ ਕਰਵਾ ਦਿੰਦੇ?
ਸਾਂਝੀ ਫਿਰ ਫੋਨ ਕੀਤਾ, ਫਿਰ ਅੱਜ ਗਏ ਪੱਪੀ ਕੋਲ, ਅੱਜ ਦਾਨ ਸਾਹਿਬ ਗਏ।
ਜੀ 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 ਜੀ।
ਚਾਰ ਦੇ ਟਾਈਮ ਤੇ ਸੀਗਾ।
ਫਿਰ ਕੀ ਸਿੱਟਾ ਨਿਕਲਿਆ ਜਦੋਂ ਅੱਜ ਚਾਰ ਵਜੇ ਮੀਟਿੰਗ ਹੋਈ?
ਹਾਂਜੀ, ਮੈਂ ਉਹ ਚਾਰ ਦੇ ਬਾਅਦ ਫੋਨ ਨਹੀਂ ਚੱਕਿਆ ਉਹਨੇ, ਦਾਣਾ ਦਾ ਫੋਨ ਨਹੀਂ ਚੱਕਿਆ।
ਠੀਕ ਹੈ।
ਮੈਂ ਦਫ਼ਤਰ ਬੈਠਾ ਰਿਹਾ, ਮੈਂ ਦਾਣਾ ਨੂੰ ਜਲੀਲ ਕੀਤਾ। ਮੈਂ ਕਿਹਾ ਕਮਾਲ ਦੀ ਗੱਲ ਹੈ, ਅੱਜ ਮੇਰਾ ਪਿਓ ਜਿੰਦਾ ਹੁੰਦਾ ਕਿਸੇ ਕੀ ਤਾਕਤ ਸੀਗੀ। ਅਗਰ ਤੁਹਾਡਾ ਨਹੀਂ ਫੋਨ ਚੱਕ ਰਿਹਾ, ਦੱਸੋ ਜੀ ਕੀ ਗੱਲ ਹੈ? ਕਹਿੰਦਾ ਪੈਸੇ ਹੀ ਗੱਲ ਹੈ, ਪੈਸੇ ਦੇ ਦੇ ਜਾ ਕੇ ਚਲਾ। ਮੈਂ ਕਿਹਾ ਮੈਂ ਪੰਜ ਪੈਸੇ ਦੇ ਮੈਂ ਕਿੱਥੇ ਦੇਵਾਂ? ਮੈਂ ਕੋਈ ਚੋਰੀ ਠੱਗੀ ਕਰ ਰਿਹਾ, ਦੋ ਨੰਬਰ ਕੰਮ ਕਰ ਰਿਹਾ? ਉਹ ਜਿਹੜੇ ਸਾਰੇ ਨਸ਼ਾ ਵੇਚ ਰਹੇ ਨੇ ਬਾਹਰ ਚ, ਚਿੱਟਾ ਵੇਚ ਰਹੇ ਆ, ਉਹਨਾਂ ਕੋਲ ਜਾ ਕੇ ਉਹਨਾਂ ਕੋਲ ਲਓ। ਸਾਰੇ ਆਮ ਚਿੱਟਾ ਵਿਕਾ ਰਹੇ ਆ ਜਿੰਨੇ ਐਮਐਲਏ।
ਇਹ ਜਿਹੜਾ ਮਿਹਨਤੀ ਇਹ ਜਿਹੜਾ ਇਹ ਜਿਹੜਾ ਐਮਐਲਏ ਮਿਹਨਤੀ ਇਮਾਨਦਾਰੀ ਦਾ ਕਰ ਰਹੇ ਨੇ ਤਾਂ
ਇਹ ਝੂਠ ਹੈ, ਇਹ ਡਾਕੂ ਹੈ। ਜਿੱਦਾਂ ਅ- ਉਹ ਬਾਬੇ ਬੈਠੇ ਮੰਦਿਰਾਂ 'ਚ ਚੋਲਾ ਪਾ ਕੇ ਵੀ ਰਾਤ ਕੋ ਕੁਛ ਹੋਰ ਹੈ, ਦਿਨ ਮੇਂ ਕੁਛ ਹੋਰ ਹੈ। ਠੀਕ ਹੈ, ਉਹ ਚੀਜ਼ ਇਹ ਡਾਕੂ ਹੈ। ਮੈਂ ਕਹਿੰਦਾ ਮੈਂ ਨਹੀਂ ਡਰਦਾ, ਮੇਰਾ ਕਤਲ ਕਰ ਦੋ, ਮੈਨੂੰ ਪਤਾ ਪਰਚੇ ਫਸਾਊਗਾ, ਫਸਾ ਦੇ, ਮੈਨੂੰ ਕੋਈ ਪਰਵਾਹ ਨਹੀਂ। ਸ਼ੌਕੀ ਨਾ ਮਰਿਆ, ਲਛਮਣ ਪ੍ਰਧਾਨ ਸੀਗਾ, ਕਦੀ ਅੱਜ ਤੱਕ ਕਿਸੇ ਕੇ ਝੁਕਿਆ ਨਹੀਂਗਾ, ਸ਼ੌਕੀ ਝੁਕਵਾ ਨਹੀਂ ਕਰਨਾ, ਕਟਾ ਲੂਗਾ। ਤਾਂ
ਤੇ ਹੁਣ ਹੁਣ ਕੀ ਚ- ਮੇਲਾ ਬੰਦ ਹੋ ਰਿਹਾ ਜਾਂ ਮੇਲਾ ਚੱਲ ਰਿਹਾ?
ਮਾਰੇ ਬਿੱਲ ਕੱਲ ਬੰਦ ਹੋ ਰਿਹਾ ਮੇਲਾ। ਹਾਂ, ਬੰਦ ਕਰਾ ਰਹੇ।
ਸੱਤ ਦਿਨ ਹੋ ਗਏ ਮੇਲਾ ਚੱਲਦੇ ਨੂੰ।
ਹਾਂ
ਅ, ਕਿਸੇ ਹੋਰ ਕੋਲ ਕਿਸੇ ਹੋਰ ਕਿਸੇ ਹੋਰ ਕੋਲ ਨਹੀਂ ਗਏ?
ਹਾਂਜੀ, ਮੈਨੂੰ ਕੀ ਹੋਇਆ?
ਕਿਸੇ ਹੋਰ ਕੋਲ ਨਹੀਂ ਗਏ?
ਇਹਨਾਂ ਨੇ ਇਹ ਕਿਹਾ ਵੀ ਮੇਰੇ ਏਰੀਆ ਕੰਮ ਹੈ, ਮੇਲਾ ਬੰਦ ਕਰਾ, ਮੇਰੇ ਏਰੀਆ ਕੰਮ ਹੈ, ਮੇਰੇ ਏਰੀਆ ਕੰਮ ਹੈ, ਤੁਸੀਂ ਦਖਲਅੰਦਾਜ਼ੀ ਨਹੀਂ ਕਰਨੀ।
ਸਾਰਾ ਮੇਲਾ ਬੰਦ ਕਰਾ ਦਿਓ। ਜੀ ਜੀ ਜੀ।
ਸਿੱਧਾ ਕਲੀਅਰ ਕਹਿੰਦਾ ਹੈ ਜੀ।
ਲੱਗਦਾ ਵਿਧਾਇਕ ਹੋਣ ਦਾ ਫਾਇਦਾ ਚੱਕਿਆ ਜਾ ਰਿਹਾ?
ਔਰ ਬਹੁਤ ਜ਼ਿਆਦਾ ਇਹ ਤਾਂ ਲੁੱਟ ਰਿਹਾ ਪਿਓ ਪੁੱਤ ਨਹੀਂ, ਪਿਓ ਪੁੱਤ ਲੁੱਟ ਰਿਹਾ, ਪਿਓ ਪੁੱਤ।
ਦੁਖੀ ਹੋ, ਪਰੇਸ਼ਾਨ?
ਦੁਖੀ ਪਰੇਸ਼ਾਨ ਹੈ।
ਮੇਲਾ ਬੰਦ ਕਰਾਓ।
ਮੇਲਾ ਬੰਦ ਹੈ।
ਨਹੀਂ, ਉੱਥੇ ਜਾ ਕੇ
ਤੇ ਹੁਣ ਹੁਣ ਕੀ ਹੁਣ ਕੀ ਚੇਤਾਵਨੀ, ਕੀ ਅਲਟੀਮੇਟਮ, ਕੀ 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 ਰਣਨੀਤੀ ਹੈ?
ਮੇਲਾ ਬੰਦ ਚੇਤਾਵਨੀ ਹੈ, ਜੇ ਤਾਂ ਕੱਲ ਸੰਡੇ ਹੈ, ਡੀਸੀ ਬੰਦ ਹੋਊਗਾ, ਸੀਪੀ ਬੰਦ ਹੋਊਗਾ, ਪਰਸੋਂ ਮੈਂ ਸਾਰੇ ਇੱਥੇ ਅਸੀਂ ਜਾ ਕੇ ਉੱਥੇ ਆਪਣੇ ਆਪ ਨੂੰ ਆਤਮ ਹੱਤਿਆ ਕਰਾਂਗੇ ਜੀ।
ਜੀ ਜੀ ਜੀ।
ਇਹ ਜ਼ਿੰਮੇਵਾਰ ਪੱਪੀ ਐਮਐਲਏ, ਆਮ ਪਾਰਟੀ ਔਰ ਨਗਰ ਨਿਗਮ ਦੇ ਜ਼ਿੰਮੇਵਾਰ ਹੋਣਗੇ।
ਉਦੋਂ ਤੱਕ ਮੇਲਾ ਬੰਦ ਰਹੂਗਾ ਜੀ।
ਉਹ ਇਹ ਮੇਲਾ ਬੰਦ ਰਹੂਗਾ ਜੀ।
ਪ੍ਰਧਾਨ ਜੀ, ਅਮਿਤ ਬੋਰਾ ਜੀ, Ludhiana Live ਤੋਂ।
ਉਹ ਠੀਕ ਹੋ ਭਾਜੀ? ਉਹ ਮੈਂ ਕਿਹਾ ਇੱਕ ਆਹ ਧਰਨਾ ਜਿਹਾ ਲੱਗਾ ਹੋਇਆ ਸੀ, ਉਹਦੇ ਬਾਰੇ ਪੱਖ ਲੈਣਾ ਤੁਹਾਡਾ ਆ- ਦਫ਼ਤਰ ਹੀ ਉਹ?
ਨਹੀਂ ਨਹੀਂ, ਮੈਂ ਬਾਹਰ ਆ, ਦੱਸੋ।
ਉਹ ਇੱਕ ਧਰਨਾ ਲੱਗਾ ਹੋਇਆ ਜਿਹੜਾ ਦਰੇਸੀ ਵਾਲਾ ਸੀਗਾ, ਮੇਲਾ ਬੰਦ ਕਰਾਤਾ। ਅ, ਅ, ਜਿਹੜਾ ਸ਼ੋਕੀ ਪ੍ਰਧਾਨ ਆ, ਉਹਨੇ ਆਰੋਪ ਲਾਇਆ, ਕਹਿੰਦਾ ਐਮਐਲਏ ਨੇ ਮੇਰੇ ਤੋਂ ਰਿਸ਼ਵਤ ਮੰਗੀ ਆ।
ਮੇਰਾ ਕੋਈ ਮਤਲਬ ਨਹੀਂ ਗਾ, ਮੇਰੇ ਮੇਰਾ ਉਹਦੇ ਨਾਲ ਕੀ ਮਤਲਬ ਆ ਕਿਸੇ ਨਾਲ?
ਉਹਦਾ ਇਹ ਕਹਿਣਾ ਜੀ, ਉਹਨੇ ਹੁਣ ਮਿੱਟੀ ਦਾ ਤੇਲ ਪਾ ਕੇ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਆ। ਉਹ ਕਹਿੰਦਾ ਜੀ ਮੇਰੇ ਕੋਲ ਪ- ਪੈਟਰੋਲ ਪਾਇਆ ਉਹਨੇ ਆਪਣੇ ਆਪ ਤੇ।
ਮੈਂ ਗਰੀਬ ਆਦਮੀ ਦਾ, ਕਿਸੇ ਦਾ ਧੱਕਾ ਨਹੀਂ ਬੋਲਣਾ। ਇੱਥੇ ਗਰੀਬਾਂ ਦਾ ਫਰੀ ਆ ਜਿਹੜੀ।
ਜੀ ਠੀਕ।
ਠੇਕਾ ਇਹਨਾਂ ਕੋਲ, ਤੁਸੀਂ ਆ ਪੱਤਰਕਾਰ ਹੋ, ਇਹਨਾਂ ਨੂੰ ਪੁੱਛੋ ਲਿਆ ਵੀ ਦੁਕਾਨ ਬਾਹਰਲਾ ਠੇਕਾ ਕਿੱਥੋਂ ਲਿਆ।
ਅ- ਅਸੀਂ ਅਸੀਂ ਐਮਐਲਏ ਸਾਹਿਬ ਉਹੀ ਪੁੱਛਿਆ ਸੀ ਇਹਨਾਂ ਨੂੰ, ਪਰ ਇਹਨਾਂ ਦਾ ਇਹ ਕਹਿਣਾ ਸੀਗਾ ਕਿ ਆਪਦੇ ਦਫ਼ਤਰ ਬੁਲਾ ਕੇ ਅ, ਮੈਨੂੰ ਜਲੀਲ ਕੀਤਾ ਗਿਆ, ਮੈਨੂੰ ਜਾਤੀ ਸੂਚਕ ਸ਼ਬਦ।
ਮੈਂ ਮੈਂ ਕਹਿ ਦਿੰਦਾ, ਤੂੰ ਮੈਥੋਂ ਪੰਜਾਹ ਲੱਖ ਰੁਪਈਆ ਮੰਗ ਰਿਹਾ ਜਾਂ ਨਹੀਂ।
ਜੀ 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 ਤੇ ਇਹਨਾਂ ਵੱਲੋਂ ਇਹਨਾਂ ਐਮਐਲਏ ਸਾਹਿਬ, ਇਹਨਾਂ ਵੱਲੋਂ ਤ- ਅ, ਮੇਲਾ ਬੰਦ ਕਰਾ ਦਿੱਤਾ ਗਿਆ ਹੈ ਤੇ ਧਰਨਾ ਲਗਾ ਦਿੱਤਾ ਗਿਆ ਵਾ।
ਕੋਈ ਗੱਲ ਨਹੀਂ, ਲਾਉਂਦੇ ਲਾਈ ਯਾਰ, ਮੇਰਾ ਮੇਲੇ ਦਾ ਬੰਦ ਹੋਣ ਦਾ ਨਹੀਂ ਮਤਲਬ ਹੈਗਾ, ਮੇਰਾ ਚੱਲ ਹੋਣ ਦਾ ਨਹੀਂ ਮਤਲਬ ਹੈਗਾ। ਮੈਂ ਪਬਲਿਕ ਪਲੇਸ ਦੇ ਉੱਤੇ ਨਹੀਂ ਕੋਈ ਨਾ ਸਾਈਕਲ ਸਟੈਂਡ ਪਰ ਦੇਣਾ ਵਾ। ਇਹਨਾਂ ਕੋਲ ਠੇਕਾ ਇਹਨਾਂ ਨੇ ਬਾਹਰਲਾ ਲਿਆ ਵਾ, ਇਹਨਾਂ ਨੂੰ ਸੜਕ ਦਾ ਤੁਸੀਂ ਉਹ ਦੇਖ ਲਓ ਪੱਤਰਕਾਰ।
ਠੀਕ ਹੈ ਐਮਐਲਏ ਸਾਹਿਬ, ਧੰਨਵਾਦ ਜੀ।
ਹਾਂ, ਤੁਸੀਂ ਪੱਤਰਕਾਰ ਨੂੰ ਦੇਖ ਲਓ, ਤੂੰ ਲਿਆਓ ਵੀ ਦਿਖਾਓ ਉੱਤੇ ਸੜਕ ਤੇ। ਇਹ ਬਜ਼ਾਰੀ ਵਾਲੇ ਨੇ ਤਾਂ ਆਪਣਾ ਕੰਮ ਕਰਨੀ ਹੈ, ਲੋਕਾਂ ਦਾ ਰਾਹ
ਜੀ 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 ਠੀਕ ਹੈ ਸਰ, ਠੀਕ ਠੀਕ ਹੈ ਐਮਐਲਏ ਸਾਹਿਬ, ਠੀਕ ਹੈ।
ਲੋਕਾਂ ਨੇ ਸੜਕਾਂ ਨੂੰ ਲੰਘਣਾ।
ਜੀ ਸਰ ਜੀ, ਧੰਨਵਾਦ ਜੀ। ਬਿਲਕੁਲ ਜੀ, ਇਹ ਨੇ ਅ, ਠੇਕੇਦਾਰ ਅਸ਼ੋਕ ਕੁਮਾਰ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਵਿਧਾਇਕ ਵੱਲੋਂ ਰਿਸ਼ਵਤ ਮੰਗੀ ਗਈ ਹੈ, ਵਿਧਾਇਕ ਵੱਲੋਂ ਜਲੀਲ ਕੀਤਾ ਗਿਆ, ਵਿਧਾਇਕ ਵੱਲੋਂ ਜਾਤੀ ਸੂਚਕ ਸ਼ਬਦ ਕਹੇ ਗਏ ਨੇ, ਵਿਧਾਇਕ ਵੱਲੋਂ ਪਰੇਸ਼ਾਨ ਇੰਨੇ ਹੋਏ ਨੇ ਕਿ ਅੱਜ ਮਿੱਟੀ ਦਾ ਤੇਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅ, ਇਸ ਮਾਮਲੇ 'ਚ ਵਿਧਾਇਕ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਕੀ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕਹਿਣਾ ਵਾ। ਪਰ ਵੱਡੀ ਗੱਲ ਇਹ ਆ ਕਿ ਵੱਡੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਹਲਕੇ 'ਚ ਹੀ ਉਹਨਾਂ ਦੇ ਉੱਤੇ। ਸੋ ਦੇਖਣਾ ਇਹ ਹੋਵੇਗਾ, ਬੜੀ ਵੱਡੀ ਗੱਲ ਹੈ ਕਿ ਇਸ ਤਰੀਕੇ ਦੇ ਇਲਜ਼ਾਮ ਲੱਗਣਾ। ਪਰ ਮੇਲਾ ਜਿਹੜਾ ਦੱਸ ਦਈਏ ਦੁਸ਼ਹਿਰੇ ਦੇ ਵਿੱਚ ਇਤਿਹਾਸਿਕ ਮੇਲਾ ਲੱਗਦਾ ਸੀ, ਉਹ ਅੱਜ ਬੰਦ ਹੋ ਗਿਆ। ਸੋ ਮੇਲੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਣੇ ਆ ਕਿਸ ਤਰੀਕੇ ਨਾਲ ਮੇਲਾ ਚੱਲ ਰਿਹਾ ਜਾਂ ਬੰਦ ਹੈ। ਪਰ ਵੱਡੀ ਗੱਲ ਇਹ ਹੈ ਕਿ ਸੋਮਵਾਰ ਨੂੰ ਅਗਰ ਹੱਲ ਨਾ ਹੋਇਆ ਤੇ ਆਤਮ ਹੱਤਿਆ ਦੀ ਚੇਤਾਵਨੀ ਦਿੱਤੀ ਗਈ ਹੈ। Ludhiana ਤੋਂ Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।